ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਜਿਹੜੀ ਕਲੈਕਸ਼ਨ ਹੈ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਜੀ, ਆਰੀ ਵਰਕ ਤੇ ਮਸ਼ੀਨ ਵਰਕ ਦੇ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ। ਜਿਵੇਂ ਸੀਜ਼ਨ ਚੇਂਜ ਹੋ ਰਿਹਾ ਜੀ, ਸਿੰਥੈਟਿਕ ਸਟੱਫ ਆਉਣਾ ਜਿਹੜਾ ਸ਼ੁਰੂ ਹੋ ਗਿਆ, ਉਸ ਤੇ ਹੀ ਆਪਾਂ ਜਿਹੜੇ ਸੂਟ ਰੈਡੀ ਕੀਤੇ ਨੇ, ਬਹੁਤ ਪਿਆਰੇ ਜਿਹੇ ਸੂਟ ਨੇ, ਤੁਹਾਨੂੰ ਦਿਖਾਵਾਂਗੇ। ਵੀਡੀਓ ਧਿਆਨ ਨਾਲ ਦੇਖਿਓ ਜੀ, ਲਾਸਟ ਤੱਕ ਦੇਖਿਓ। ਵੀਡੀਓ 'ਚ ਜਿਹੜੀ ਹਰ ਇੱਕ ਇਨਫੋਰਮੇਸ਼ਨ ਹੈ ਸੂਟ ਰਿਲੇਟਡ, ਉਹ ਦੱਸੀ ਜਾਂਦੀ ਹੈ। ਕਿਵੇਂ ਦਾ ਕਿਹੜਾ ਸਟੱਫ ਲੱਗਿਆ ਜੀ, ਕਿਵੇਂ ਦਾ ਵਰਕ ਹੋਇਆ, ਸਾਰਾ ਡਿਟੇਲ 'ਚ ਦੱਸਿਆ ਜਾਊਗਾ। ਪ੍ਰਾਈਸ ਵਗੈਰਾ ਸਾਰੇ ਨਾਲ ਹੀ ਮੈਂਸ਼ਨ ਕਰਾਂਗੇ। ਬਾਕੀ ਜਿਹੜੇ ਚੈਨਲ ਤੇ ਨਵੇਂ ਨੇ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ। ਜਿਹੜੀਆਂ ਭੈਣਾਂ ਨਵੇਂ ਜੁੜ ਰਹੀਆਂ ਨੇ, ਪਲੀਜ਼ ਤੁਸੀਂ ਸਾਨੂੰ WhatsApp ਤੇ ਇੱਕ ਵਾਰ ਜ਼ਰੂਰ ਮੈਸੇਜ ਕਰਿਓ ਜੀ। ਲਿੰਕ ਆਊਗਾ WhatsApp group ਦਾ। ਨਵੇਂ ਨਵੇਂ ਪ੍ਰਿੰਟ ਆਉਂਦੇ ਰਹਿੰਦੇ ਨੇ ਜੀ, ਉੱਥੇ ਆਪਾਂ ਜਿਹੜੇ ਸ਼ੇਅਰ ਕਰਦੇ ਰਹਿੰਦੇ ਆ, ਉਹ ਤੁਹਾਨੂੰ ਗਰੁੱਪ ਦੇ ਵਿੱਚ ਨਵੇਂ ਨਵੇਂ ਪ੍ਰਿੰਟ ਜਿਹੜੇ ਮਿਲ ਜਾਣਗੇ। ਜਿਹੜਾ ਵਿੰਟਰ ਦਾ ਸਟੱਫ ਹੁੰਦਾ ਜੀ, ਉਹ ਵੀ ਆਉਣਾ ਸ਼ੁਰੂ ਹੋ ਗਿਆ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਆਉਂਦੇ ਨੇ ਆਪਣੇ ਕੋਲੇ, ਉਹ ਵੀ ਤੁਸੀਂ ਕਲੈਕਸ਼ਨ ਜ਼ਰੂਰ ਦੇਖਿਓ ਜੀ ਸਾਰੀ। ਅੱਜ ਆਪਾਂ ਜਿਹੜੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਹੈ ਜੀ ਜਿਹੜਾ ਸ਼ਿਮਰ ਸਟੱਫ ਤੇ ਬਣਿਆ। ਇਹ ਦੇਖੋ, ਇਹ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਆ। ਨਾਲੇ ਤਾਂ ਸਿੰਪਲ ਜਿਹਾ ਕੰਮ ਆ ਗਿਆ ਜੀ, ਨਾਲੇ ਥੋੜਾ ਪਾਰਟੀ ਲੁੱਕ ਦਊਗਾ ਇਹ ਸੂਟ। ਵਧੀਆ ਬ੍ਰਾਂਡ ਦੀ ਸ਼ਿਮਰ ਹੈ ਜੀ, ਅਰਜਨ ਬ੍ਰਾਂਡ ਦੀ ਹੈ ਜਿਹੜੀ ਸ਼ਿਮਰ ਰਹੂਗੀ। ਤੇ ਸਾਰੇ ਚ ਬੂਟੀਆਂ ਬਣੀਆਂ ਹੋਈਆਂ ਨੇ, ਨੀਚੇ ਘੇਰੇ ਦਾ ਕੰਮ ਆ ਗਿਆ, ਬਹੁਤ ਹੀ ਪਿਆਰੀ ਜੀ ਜਿਹੜੀ ਘੇਰੇ ਤੇ ਲਾਈਨ ਬਣੀ ਹੋਈ ਆ, ਤੇ ਸਾਈਡ ਤੇ ਬਾਜੂ ਦਾ ਕੰਮ ਆ ਗਿਆ ਜੀ। ਬਲੈਕ ਦੇ ਨਾਲ ਸਾਰਾ ਵਰਕ ਕੀਤਾ ਹੋਇਆ, ਆਰੀ ਵਰਕ ਰਹੂਗਾ ਜੀ ਇਹ। ਨਾਲ ਇਹਦੇ ਆਪਾਂ ਬਾਟਮ ਤੇ ਵੀ ਵਰਕ ਕੀਤਾ ਜੀ, ਇਸ ਤਰ੍ਹਾਂ ਬਾਟਮ ਤੇ ਵੀ ਸਿੰਗਲ ਲਾਈਨ ਮਿਲੂਗੀ ਤੁਹਾਨੂੰ। ਤੁਸੀਂ ਸਾਰਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਜੀ ਸਾਰਾ। ਇਹ ਦੇਖੋ ਤੁਸੀਂ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਹੈ। ਇਹਦਾ ਦੁਪੱਟਾ ਬਹੁਤ ਹੀ ਪਿਆਰਾ ਜਿਹਾ ਇਹਦਾ ਦੁਪੱਟਾ ਰੈਡੀ ਹੋਇਆ। ਇਹ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ। ਫੋਰ ਸਾਈਡ ਹੈ ਜਿਹੜਾ ਆਰੀ ਵਰਕ ਹੋਇਆ ਹੋਇਆ। ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ ਆਪਾਂ ਨੇ ਇਹਦੇ ਨਾਲ। ਬਹੁਤ ਹੀ ਲਾਈਟ weight ਹੁੰਦਾ ਜੀ ਇਹ ਸਟੱਫ ਵੀ। ਕਾਫੀ ਹੋਰ ਪ੍ਰਿੰਟ ਸੂਟਾਂ ਨਾਲ ਵੀ ਆਪਾਂ ਇਹ ਦੁਪੱਟੇ ਲਾਉਣੇ ਆ, ਬਹੁਤ ਵਧੀਆ ਰਹਿੰਦੇ ਨੇ ਜੀ ਇਹ। ਬਿਲਕੁਲ ਜੈਨੂਇਨ ਜਿਹਾ ਪ੍ਰਾਈਸ ਹੈ। ਕਿਸੇ ਵੀ ਕਲਰ ਤੇ ਤੁਸੀਂ ਰੈਡੀ ਕਰਾ ਸਕਦੇ ਹੋ, ਸ਼ਿਮਰ ਦੇ ਕਿਸੇ ਵੀ ਕਲਰ ਤੇ, ਕਿਸੇ ਹੋਰ ਸਟੱਫ ਤੇ ਵੀ ਰੈਡੀ ਕਰਾ ਸਕਦੇ ਹੋ। ਇਹ ਨਹੀਂ ਹੈਗਾ ਵੀ ਸ਼ਿਮਰ ਤੇ ਜ਼ਿਆਦਾ ਵਧੀਆ ਲੱਗਦਾ, ਤੁਸੀਂ ਕਿਸੇ ਤੇ ਵੀ ਕਰਾ ਸਕਦੇ ਹੋ। ਇਹ ਆਪਸ਼ਨ ਹੈਗੀ ਹੈ ਜੀ ਆਪਣੇ ਕੋਲੇ, ਕੋਈ ਵੀ ਸਟੱਫ, ਕੋਈ ਵੀ ਕਲਰ। ਨੈਕਸਟ ਸੂਟ ਹੈ ਜੀ ਇਹ। ਆਪਾਂ ਹੁਣ ਚੇਂਜ ਤਾਂ ਦਿਖਾ ਰਹੇ ਹਾਂ ਤੁਹਾਨੂੰ, ਪਹਿਲਾਂ ਆਪਣੇ ਨਾ ਇਹ ਗ੍ਰੇ ਤੇ ਯੈਲੋ ਹੀ ਕਾਫੀ ਸੂਟ ਬਣੇ ਸੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਪਰਪਲ ਤੇ ਬਣਿਆ, ਪਰਪਲ ਔਰ ਯੈਲੋ। ਗ੍ਰੇ ਦੀ ਜਗ੍ਹਾ ਤੇ ਆਪਾਂ ਨੇ ਕਸਟਮਰ ਨੇ ਜਿਹੜਾ ਯੈਲੋ ਕਸਟਮਾਈਜ਼ ਕਰਾਇਆ, ਤਾਂ ਸੋਚਿਆ ਚਲੋ ਤੁਹਾਨੂੰ ਦਿਖਾ ਦਿੰਨੇ ਆ ਇਸ ਵਾਰ ਜਿਹੜਾ ਚੇਂਜ ਆਇਆ।
ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਚਾਕਾਂ ਤੇ ਹੋ ਗਿਆ, ਘੇਰੇ ਤੇ ਹੋ ਗਿਆ। ਬਹੁਤ ਹੀ ਪਿਆਰਾ ਜਿਹਾ ਕੰਮ ਬਣਿਆ ਹੋਇਆ। ਤੇ ਜਿਹੜਾ ਇਹਦਾ ਬਾਟਮ ਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਲਾਈਨ ਮਿਲੂਗੀ ਤੇ ਪੌਂਚਿਆਂ ਤੇ ਵੀ ਇਹ ਮਿਲੂ। ਟਾਈ ਡਾਈ ਕੀਤਾ ਗਿਆ ਜੀ ਕਾਰੀਗਰ ਵੱਲੋਂ, ਕੋਈ ਪ੍ਰਿੰਟਡ ਸਟੱਫ ਨਹੀਂ ਲਿਆ ਆਪਾਂ, ਇਹ ਸਾਰਾ ਰੈਡੀ ਕਰਾਇਆ ਜੀ। ਤੇ ਨਾਲ ਇਹਦੇ ਆਪਾਂ ਨੇ ਇਹ ਵਾਲਾ ਦੁਪੱਟਾ ਰੱਖਿਆ। ਇਹ ਇਸ ਤਰ੍ਹਾਂ ਦਾ ਦੁਪੱਟਾ ਦੇਖੋ, ਇਹ ਆਪਾਂ ਟੈਬੀ ਚੈੱਕ ਦੇ ਵਿੱਚ ਜਿਹੜਾ ਦੁਪੱਟਾ ਰੱਖਿਆ ਇਹਦੇ ਨਾਲ। ਬਾਕੀ ਇੱਕ ਆਪਣਾ ਇਹ ਬਹੁਤ ਹੀ ਜ਼ਿਆਦਾ ਚੱਲ ਰਹੇ ਨੇ ਜੀ, ਸੇਮ ਤੁਹਾਨੂੰ ਮਿਲ ਜੂਗਾ। ਇੱਕ ਤਾਂ ਹੈਗਾ ਜੀ ਇਹ ਬਲੈਕ ਔਰ ਵਾਈਟ ਲਾਈਨਾਂ ਤੇ ਇੱਕ ਤੁਹਾਨੂੰ ਮਿਲ ਜਾਣਗੀਆਂ ਵਾਈਟ ਔਰ ਬਲੂ ਲਾਈਨ ਦੇ ਵਿੱਚ ਇਹ ਮਿਲ ਜੂਗਾ। ਇਸ ਤਰ੍ਹਾਂ ਫਰੰਟ ਤੇ ਬਣੇ ਹੋਏ ਨੇ। ਇਹ ਆਪਾਂ ਰੈਡੀ ਕੀਤਾ ਸੂਟ, ਉਹ ਵੀ ਤੁਹਾਨੂੰ ਡੰਮੀ ਤੇ ਲਾ ਕੇ ਦਿਖਾਵਾਂਗੇ, ਇਹਦੀ ਰੈਫਰੈਂਸ ਪਿਕ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਜੂ ਤੇ ਆ ਗਏ ਜੀ ਇਸ ਤਰ੍ਹਾਂ ਫਲਾਰ ਬਣੇ ਹੋਏ ਨੇ ਬਾਜੂ ਤੇ, ਤੇ ਨਾਲ ਹੀ ਬਹੁਤ ਹੀ ਸੋਹਣਾ ਪੌਂਚਿਆਂ ਤੇ ਵੀ ਕੰਮ ਮਿਲੂਗਾ ਜੀ। ਇਸ ਤਰ੍ਹਾਂ ਜਿਹੜੇ ਫਲਾਰ ਬਣੇ ਹੋਏ ਨੇ ਪੌਂਚਿਆਂ ਤੇ ਆ ਗਏ ਜੀ। ਨੀਚੇ ਇੱਥੇ ਪੌਂਚਾ ਬਣ ਜੂਗਾ ਜੀ ਤੇ ਇਸ ਤਰ੍ਹਾਂ ਦੇ ਫਲਾਰ ਪੌਂਚਿਆਂ ਤੇ ਆ ਗਏ। ਨਾਲ ਇਹਦੇ ਆਪਾਂ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਜੀ ਰੈੱਡ ਕਲਰ ਦਾ, ਤੇ ਇਸੇ ਪੱਟੀ ਨਾਲ ਆਪਾਂ ਨੇ ਬਲੈਕ ਐਂਡ ਵਾਈਟ ਪੱਟੀ ਲਗਾ ਕੇ ਬਹੁਤ ਹੀ ਸੋਹਣਾ ਰੈਡੀ ਹੋ ਜਾਊਗਾ ਜੀ ਦੁਪੱਟਾ। ਇਹਦਾ ਵੀ ਬਹੁਤ ਹੀ ਜੈਨੂਇਨ ਜਿਹਾ ਪ੍ਰਾਈਸ ਹੈ ਜੀ, ਕਰਾ ਸਕਦੇ ਹੋ। ਆਪਸ਼ਨ ਹੈਗੀ ਹੈ ਜੀ ਬਲੈਕ ਔਰ ਵਾਈਟ ਦੀ ਔਰ ਵਾਈਟ ਔਰ ਬਲੂ ਦੀ। ਅੱਗੇ ਆ ਗਿਆ ਜੀ ਆਪਣਾ ਜਾਰਜਟ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਜਾਰਜਟ ਤੇ ਰੈਡੀ ਹੋਇਆ। ਇਹ ਵੀ ਕਸਟਮਰ ਨੇ ਹੀ ਆਪਾਂ ਨੂੰ ਭੇਜਿਆ ਸੀ ਕਲਰ ਔਰ ਪਿਕਚਰ ਸਾਰੇ ਡਿਜ਼ਾਈਨ ਦੀ। ਦੇਖੋ ਤੁਸੀਂ ਨੀਚੋਂ ਸ਼ੁਰੂ ਕਰੋ, ਨੈਕ ਆਪਣੀ ਜਿਹੜੀ ਆ ਘੇਰੇ ਤੇ ਲਾਈਨ ਬਣੀ ਹੋਈ ਹੈ, ਸੈਂਟਰ ਪੈਨਲ ਬਣੇ ਹੋਏ ਨੇ, ਵਿੱਚ ਸਾਰੇ ਚ ਬੂਟੀ ਦਾ ਕੰਮ ਆਊਗਾ। ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜੀ ਸਾਰਾ। ਤੇ ਉੱਪਰ ਨੈਕ ਤੇ ਦੇਖੋ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਨੈਕ ਤੇ ਹੋਇਆ ਹੋਇਆ। ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜੀ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਸੂਟ ਮਿਲ ਜਾਣਗੇ ਜੀ ਸਾਰੇ। ਪਿਓਰ ਔਰਗੈਂਜ਼ਾ ਤੇ ਪਿਓਰ ਜਾਰਜਟ ਤੇ ਬਣਾਇਆ ਜੀ ਆਪਾਂ ਨੇ ਇਹ। ਇਹ ਕੰਮ ਆ ਗਿਆ ਜੀ ਬਾਜੂ ਤੇ, ਬਾਜੂ ਤੇ ਤਿੰਨ ਤਿੰਨ ਬੂਟੇ ਬਣੇ ਹੋਏ ਨੇ। ਬਾਟਮ ਦਾ ਕੰਮ ਵੀ ਤੁਹਾਨੂੰ ਦਿਖਾਉਣੇ ਆ। ਇਹ ਆ ਗਿਆ ਜੀ ਬਾਟਮ ਦਾ ਕੰਮ, ਜਿਵੇਂ ਆਪਾਂ ਨੂੰ ਪਿਕਚਰ ਤੇ ਕਸਟਮਰ ਨੇ ਸੈਂਡ ਕੀਤਾ ਸੀ ਉਵੇਂ ਦਾ ਹੀ ਕੰਮ ਆ ਗਿਆ। ਇਹ ਦੇਖੋ ਤੁਸੀਂ, ਇਹ ਕੰਮ ਹੈ ਜੀ ਪੌਂਚਿਆਂ ਦਾ। ਤੇ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਜੀ, ਚਨੌਨ ਦਾ ਰੈਡੀ ਕਰਵਾਇਆ ਉਹਨਾਂ ਨੇ, ਚਨੌਨ ਦਾ ਹੀ ਲਾਈਕ ਕਰਦੇ ਨੇ ਉਹ। ਇਸ ਤਰ੍ਹਾਂ ਫੋਰ ਸਾਈਡ ਹੈ ਜਿਹੜਾ ਕੱਟ ਵਰਕ ਮਿਲੂਗਾ ਤੇ ਐਮਬ੍ਰੋਇਡਰੀ ਮਿਲੂਗੀ ਸਾਰੇ ਦੁਪੱਟੇ ਦੇ ਵਿੱਚ, ਜਿਹੜੇ ਬੂਟੀਆਂ ਪਾਈਆਂ ਗਈਆਂ ਨੇ ਇਸ ਤਰ੍ਹਾਂ ਦਾ।
ਪੱਲਿਆਂ ਤੇ ਬੂਟੀਆਂ ਪਾਈਆਂ ਗਈਆਂ ਨੇ, ਫੋਰ ਸਾਈਡ ਹੈ ਜਿਹੜਾ ਵਰਕ ਹੋਇਆ ਹੋਇਆ। ਬਹੁਤ ਹੀ ਜੈਨੂਇਨ ਜਿਹੇ ਪ੍ਰਾਈਸ ਤੇ ਬਣੂਗਾ ਜੀ ਸੂਟ। ਕਿਸੇ ਵੀ ਕਲਰ ਕੰਟਰਾਸਟ 'ਚ ਬਣਾਉਂਗੇ, ਹਰ ਇੱਕ ਤੇ ਬਹੁਤ ਹੀ ਪਿਆਰਾ ਲੱਗਣਾ, ਜਿਸ ਤੇ ਬਣਿਆ ਹੋਇਆ ਇਹ ਵੀ ਬਹੁਤ ਪਿਆਰਾ ਸੂਟ ਹੈ ਜੀ। ਬਾਕੀ ਇੱਕ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਸੂਟ, ਰੈਡੀਮੇਡ ਪੀਸ ਨੇ ਜਿਹੜੇ ਆਪਾਂ ਸ਼ੇਅਰ ਕੀਤੇ ਸੀਗੇ, ਇਹਦੀਆਂ ਫੋਟੋ ਸ਼ੇਅਰ ਕੀਤੀਆਂ ਸੀ। ਸਾਰੇ ਕਹਿ ਰਹੇ ਸੀ ਜੀ ਖੋਲ ਕੇ ਦਿਖਾਓ, ਅਸੀਂ ਸਿੰਗਲ ਪੀਸ ਹੈ ਜਿਹੜਾ ਤੁਹਾਨੂੰ ਖੋਲ ਕੇ ਦਿਖਾਉਣੇ ਆ ਵੀ ਕਿਵੇਂ ਦਾ ਕੰਮ ਹੋਊਗਾ ਇਸ ਤੇ। ਜਿਵੇਂ ਘੇਰੇ ਤੇ ਫੁਲਕਾਰੀ ਵਾਲੇ ਸੂਟ ਆਪਾਂ ਦਿਖਾਏ ਸੀ, ਘੇਰੇ ਤੇ ਕੰਮ ਹੈ ਜੀ ਇਹਨਾਂ ਦੇ। ਨੈਚੁਰਲ ਕਰੇਪ ਤੇ ਬਣੇ ਹੋਏ ਨੇ ਜੀ ਇਹ ਸੂਟ ਤੇ ਇਸ ਤਰ੍ਹਾਂ ਦਾ ਬਾਜੂ ਤੇ ਕੰਮ ਆਊਗਾ। ਸਾਰਿਆਂ ਦੇ ਹੀ ਐਵੇਂ ਕੰਮ ਹੋਇਆ ਹੋਇਆ ਜੀ, ਜਿੰਨਾ ਘੇਰੇ ਤੇ ਹੈ ਉਸ ਚੋਂ ਹੀ ਲੈ ਕੇ ਜਿਹੜਾ ਬਾਜੂ ਤੇ ਕੀਤਾ, ਸਾਰੇ ਚ ਬੂਟੀਆਂ ਨੇ। ਤੁਹਾਨੂੰ ਸਾਰਾ ਦਿਖਾਉਣੇ ਆ ਆਪਾਂ। ਇਸ ਤਰ੍ਹਾਂ ਸਾਰੇ ਚ ਹੀ ਬੂਟੀਆਂ ਪਾਈਆਂ ਹੋਈਆਂ ਨੇ ਜੀ। ਤੇ ਇਹਦੇ ਨਾਲ ਜਿਹੜੇ ਦੁਪੱਟੇ ਨੇ ਉਹ ਸਿਰਫ ਪੱਲਿਆਂ ਤੇ ਕੰਮ ਨਹੀਂ ਹੈਗਾ ਜੀ, ਫੋਰ ਸਾਈਡ ਕੰਮ ਆਊਗਾ ਇਸ ਤਰ੍ਹਾਂ। ਇਹ ਦੇਖੋ, ਖੁੱਲੇ ਡੁੱਲੇ 2.5 ਮੀਟਰ ਦੇ ਚਨੌਨ ਦੇ ਦੁਪੱਟੇ ਨੇ ਜੀ। ਇਸ ਤਰ੍ਹਾਂ ਇਹ ਘੇਰੇ ਦਾ ਪੱਲਿਆਂ ਤੇ ਕੰਮ ਆ ਗਿਆ ਜੀ। ਇੱਥੇ ਕੰਨੀ ਤੇ ਵੀ ਤੁਹਾਨੂੰ ਕੰਮ ਮਿਲੂਗਾ, ਕੰਨੀ ਤੇ ਵੀ ਵਰਕ ਹੋਇਆ ਹੋਇਆ ਜੀ। ਵਿੱਚ ਸਾਰੇ ਚ ਜਿਹੜਾ ਬੂਟੀਆਂ ਦਾ ਦੇਖੋ ਤੁਸੀਂ, ਬੂਟੀਆਂ ਬਹੁਤ ਭਰਮੀਆਂ ਪਾਈਆਂ ਹੋਈਆਂ ਨੇ, ਇਹ ਨਹੀਂ ਹੈਗਾ ਵਿਰਲਾ ਜਿਹਾ ਕੰਮ ਹੋਇਆ ਹੋਇਆ। ਤੇ ਫਿਨਿਸ਼ਿੰਗ ਟਿਸ਼ੂ ਨਾਲ ਫਿਨਿਸ਼ਿੰਗ ਕੀਤੀ ਗਈ ਹੈ ਜੀ, ਕ੍ਰਸ਼ ਟਿਸ਼ੂ ਨਾਲ। ਇਹ ਦੇਖੋ, ਇਸ ਤਰ੍ਹਾਂ ਦਾ ਕੰਮ ਮਿਲੂਗਾ। ਕੋਈ ਵੀ ਸੂਟ ਪਸੰਦ ਆਉਂਦਾ ਹੈ, ਮਸ਼ੀਨ ਵਰਕ ਦੇ ਸੂਟ ਹੋ ਗਏ ਆਪਣੇ, ਨੀਚੇ ਆਰੀ ਵਾਲਾ ਪੀਸ ਦਿਖਾਇਆ ਜਿਵੇਂ, ਇਹਨਾਂ ਨੂੰ ਕਿਸੇ ਵੀ ਕਲਰ ਕੰਟਰਾਸਟ, ਕਿਸੇ ਵੀ ਸਟੱਫ ਤੇ ਤੁਸੀਂ ਰੈਡੀ ਕਰਾ ਸਕਦੇ ਹੋ। ਬਹੁਤ ਹੀ ਪਿਆਰੇ ਬਣਨ ਵਾਲੇ ਨੇ ਜੀ ਸੂਟ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।